ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਐਲੀ ਮਾਂਗਟ ਹੋਰਾਂ ਦੇ ਬਾਰੇ ਚ। ਐਲੀ ਮਾਂਗਟ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਉਹ ਗੱਲਬਾਤ ਕਰ ਰਹੇ ਨੇ ਕਰਨ ਔਜਲਾ ਦੇ ਬਾਰੇ ਚ, ਕਿਉਂਕਿ ਕਰਨ ਔਜਲਾ ਜਦੋਂ ਆਇਆ ਸੀ ਚੰਡੀਗੜ੍ਹ ਸ਼ੋਅ ਦੇ ਉੱਤੇ ਤਾਂ ਐਲੀ ਨੂੰ ਉੱਥੇ ਨਹੀਂ ਬੁਲਾਇਆ ਸੀ ਸਟੇਜ ਦੇ ਉੱਤੇ, ਤੇ ਇਸੇ ਨੂੰ ਹੀ ਲੈ ਕੇ ਗੱਲਬਾਤ ਜਿਹੜੀ ਕਰਦੇ ਨਜ਼ਰ ਆਏ। ਐਲੀ ਮਾਂਗਟ ਕੀ ਕੁਝ ਆਖਿਆ, ਉਹ ਸੁਣਦੇ ਹਾਂ।
ਹੁਣ ਕਰਨ ਦੇ ਸ਼ੋਅ ਹੋਏ ਸੀ, ਸਟੇਜ ਤੇ ਉਹਨੇ ਬੜੇ ਕਲਾਕਾਰ ਚਾੜੇ।
ਹੂੰ ਹੂੰ
ਉਹ ਕਿਤੇ ਮੈਨੂੰ ਵੀ ਕਹਿ ਸਕਦਾ ਸੀ ਕਿ ਐਲੀ ਆ ਜਾ, ਆਪਣੇ ਸਟੇਜ ਤੇ ਆ ਜਾ ਯਾਰ। ਮੈਂ ਕਦੇ ਕੁਝ ਮਾੜਾ ਤਾਂ ਕਰਿਆ ਨਹੀਂ ਉਹਦਾ। ਮੈਂ ਇਹ ਚਾਹੁੰਦਾ ਨਹੀਂ ਕਿ ਉਹ ਮੈਨੂੰ ਕਵੇ, ਪਰ ਮੈਂ ਉਹਦਾ ਗੱਲ ਕਰਦਾ।
ਹੂੰ ਹੂੰ
ਉਦੋਂ ਮੈਨੂੰ ਬੁਰਾ ਲੱਗਿਆ, ਮੈਂ ਯਾਰ ਚੰਡੀਗੜ੍ਹ ਸ਼ੋਅ ਲਾ ਕੇ ਗਿਆ ਵਾ, ਮੈਂ ਕਿਹਾ ਮੈਨੂੰ ਵੀ ਸੱਦ ਸਕਦਾ ਸੀ ਕਿ ਮੈਂ ਉਹਦਾ ਕੀ ਮਾੜਾ ਕਰਤਾ ਹੈ ਜਾਂ ਸਕਮਾ ਉਹਨੂੰ ਨਾਲ ਰੱਖਿਆ ਯਾਰ, ਮੇਰੇ ਘਰੇ ਰਹਿੰਦਾ ਰਿਹਾ ਉਹ ਬੰਦਾ।
ਹੂੰ ਹੂੰ ਅੱਛਾ।
ਐਦਾਂ ਦੀਆਂ ਗੱਲਾਂ ਨੇ ਹਾਰਟ ਦਾ ਬੰਦਾ ਹੁੰਦਾ ਵਾ, ਨੋ ਡਾਊਟ।
ਗੱਲ ਬੱਬੂ ਮਾਨ ਹੋਰਾਂ ਦੀ ਕਰੀਏ ਤਾਂ ਉਹਨਾਂ ਦੀ ਫਿਲਮ ਆਈ ਸੀ ਹਸ਼ਰ, ਤੇ ਹਸ਼ਰ ਫਿਲਮ ਦੇ ਵਿੱਚ ਬੱਬੂ ਮਾਨ ਦੇ ਛੋਟੇ ਭਰਾ ਦਾ ਰੋਲ ਕਾਕੇ ਨੇ ਨਿਭਾਇਆ ਸੀ। ਤੇ ਦੱਸ ਦਈਏ ਤੁਹਾਨੂੰ ਕਿ ਉਹ ਹਸ਼ਰ ਫਿਲਮ ਵਾਲਾ ਕਾਕਾ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ ਸੀ, ਕਿਉਂਕਿ ਦੋਸਤੋ ਉਹ ਫੂਡ ਸਟਰੀਟ ਦਾ ਕੰਮ ਅੱਜਕੱਲ ਕਰ ਰਿਹਾ ਹੈ। ਤੇ ਹੁਣ ਤੁਹਾਨੂੰ ਸਾਰਿਆਂ ਨੂੰ ਹੀ ਇੱਕ ਜਾਣਕਾਰੀ ਦੇ ਦਈਏ ਕਿ ਹਾਲ ਹੀ ਦੇ ਵਿੱਚ ਪਿਛਲੇ ਦਿਨੀ ਗਾਣਾ ਰਿਲੀਜ਼ ਹੋਇਆ ਕੁਲਵਿੰਦਰ ਹੋਰਾਂ ਦਾ ਮਰੂ ਮਰੂ ਟਾਈਟਲ ਦੇ ਨਾਲ, ਤੇ ਇਸ ਗਾਣੇ ਦੀ ਜਿਹੜੀ ਵੀਡੀਓ ਕੁਲਵਿੰਦਰ ਬਿੱਲਾ ਨੇ ਬਣਾਈ ਹੈ ਤਾਂ ਉਸ ਵੀਡੀਓ ਦੇ ਵਿੱਚ ਹਸ਼ਰ ਫਿਲਮ ਵਾਲਾ ਇਹ ਕਾਕਾ ਵੀ ਦਿਖਾਈ ਦਿੱਤਾ ਹੈ, ਜਿੱਥੇ ਕਿ ਵੀਡੀਓ ਦੇ ਵਿੱਚ ਕੁਲਵਿੰਦਰ ਬਿੱਲਾ ਉੱਥੇ ਸੈੱਟ ਦੇ ਉੱਤੇ ਜਿਹੜੇ ਦਿਖਾਈ ਦਿੰਦੇ ਆ ਕਿ ਖਾਣਾ ਖਾਂਦੇ ਉਸ ਦੇ ਕੋਲ ਬੈਠ ਕੇ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਵੀ ਹਸ਼ਰ ਫਿਲਮ ਦੇ ਜਿਹੜੇ ਪੋਸਟਰ ਆ ਉਹ ਵੀ ਬਾਖੂਬੀ ਇਸ ਗਾਣੇ ਦੇ ਵਿੱਚ ਉਹਨਾਂ ਦੇ ਵੱਲੋਂ ਦਿਖਾਏ ਗਏ ਹੈ ਜੀ। ਸੋ ਦੋਸਤੋ, ਇਹ ਸਨ ਕੁਝ ਕੁ ਨਵੀਆਂ ਤਾਜ਼ੀਆਂ ਗੱਲਾਂ ਬਾਤਾਂ। ਇਹਨਾਂ ਨੂੰ ਲੈ ਕੇ ਆਪਣੇ ਵਿਚਾਰ ਕਮੈਂਟ ਕਰਨਾ ਤੇ ਹੋਰ ਤਾਜ਼ਾ ਵੀਡੀਓਜ਼ ਦੇਖਦੇ ਰਹਿਣ ਦੇ ਲਈ ਅਰਬਨ ਪੇਂਡੂ ਸਟੂਡੀਓ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਨਾਲ ਲੱਗਿਆ ਬੈਲ ਵਾਲਾ ਆਈਕਨ ਜ਼ਰੂਰ ਪ੍ਰੈਸ ਕਰ ਲਿਓ ਜੀ।